ਸੋ ਬਿਲਕੁਲ ਕੱਲ ਜਥੇਦਾਰ ਸਾਹਿਬ ਦੇ ਵੱਲੋਂ ਜੋ ਵੱਖ-ਵੱਖ ਅਕਾਲੀ ਦਲ ਦੇ ਨੁਮਾਇੰਦੇ ਜਾਂ ਅਕਾਲੀ ਸੁਧਾਰ ਲਹਿਰ ਦੇ ਜਿਹੜੇ ਲੀਡਰ ਸੀਗੇ, ਉਹਨਾਂ ਨੂੰ ਸਜ਼ਾ ਸੁਣਾਈ ਗਈ ਸੀ। ਇਸ ਦੇ ਚਲਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਵੀ ਸਰਾਂ ਦੀ ਬਾਥਰੂਮ ਦੀ ਜਿਹੜੀ ਆ ਸਾਫ਼ ਕਰਨ ਦੀ ਸੇਵਾ ਨਿਭਾਈ ਜਾ ਰਹੀ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਪਹਿਲੇ ਕਿਸੇ ਸੇਵਾਦਾਰ ਦੇ ਵੱਲੋਂ ਪੂਰੇ ਬਾਥਰੂਮ ਦੇ ਵਿੱਚ ਫਰਨੈਲ ਸੁੱਟਿਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਵਾਈਪਰ ਦੇ ਨਾਲ ਪੂਰੇ ਬਾਥਰੂਮ ਦੀ ਜਿਹੜੀ ਆ ਉਹ ਸਫਾਈ ਕੀਤੀ ਜਾ ਰਹੀ ਹੈਗੀ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਜੋ ਕੱਲ ਜਥੇਦਾਰ ਸਾਹਿਬ ਗਿਆਨੀ ਰਘੁਬੀਰ ਸਿੰਘ ਜੀ ਦੇ ਵੱਲੋਂ ਜੋ ਕੱਲ ਸਜ਼ਾ ਸੁਣਾਈ ਗਈ ਸੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ, ਉਸ ਦੇ ਚਲਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਇੱਕ ਘੰਟੇ ਪੂਰੇ ਬਾਥਰੂਮ ਸਾਫ਼ ਕਰਨ ਦੀ ਜਿਹੜੀ ਹੈ ਉਹ ਸੇਵਾ ਨਿਭਾਈ ਜਾਣੀ ਹੈਗੀ। ਤੁਸੀਂ ਇਸ ਤਰ੍ਹਾਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਹੁਣ ਉਹ ਸ਼ੀਸ਼ੇ ਜਿਹੜੇ ਆ ਜਾਂ ਪੂਰੇ ਸਾਫ਼ ਜਿਹੜੇ ਆ ਕੀਤੇ ਜਾ ਰਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਹੋਰ ਜਿਹੜੇ ਅਕਾਲੀ ਸੁਧਾਰ ਲਹਿਰ ਦੇ ਲੀਡਰ ਸੀਗੇ, ਉਹਨਾਂ ਵੱਲੋਂ ਜਿਹੜੇ ਆ ਚੰਗੇ ਤਰੀਕੇ ਨਾਲ ਜਿਹੜੀ ਆ ਸਾਫ਼ ਸਫਾਈ ਕੀਤੀ ਰਹੀ। ਮੇਰੇ ਨਾਲ ਮੇਰੇ ਸਹਿਯੋਗੀ ਵੀ ਨੇ, ਕਿਉਂਕਿ ਲਗਾਤਾਰ ਚਾਹੇ ਅਕਾਲੀ ਦਲ ਦੇ ਲੀਡਰ ਹੁਣ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਜ਼ਾ ਨਿਭਾਈ ਜਾ ਰਹੀ ਤੇ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਵੀ ਸਰਾਂ ਦੇ ਕਿਸੇ ਬਾਥਰੂਮ ਦੇ ਜਿਹੜੀ ਹੈ ਸੇਵਾ ਨਿਭਾਈ ਜਾ ਰਹੀ ਹੈ। ਪਹਿਲੇ ਪੋਚਾ ਲਾਇਆ ਗਿਆ ਸੀਗਾ, ਹੁਣ ਸਫਾਈ ਕੀਤੀ। ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਪਲ ਪਲ ਦੀ ਅਪਡੇਟ ਹੈ ਜਿਹੜੀ ਉਹ ਅਸੀਂ Summer News ਤੇ ਸਾਂਝੀ ਕਰ ਰਹੇ ਹਾਂ ਤੇ ਉਸ ਦੀਆਂ ਖਾਸ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਲਗਾਤਾਰ, ਕਿਉਂਕਿ ਸਵੇਰ ਤੋਂ ਦਿਖਾਇਆ ਕਿ ਸੁਖਬੀਰ ਸਿੰਘ ਬਾਦਲ ਨੂੰ ਪਹਿਲੀ ਸਜ਼ਾ ਲੱਗੀ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਬਿਲਕੁਲ ਘੰਟੇ ਘਰ ਦੇ ਬਾਹਰ ਗਲ ਦੇ ਵਿੱਚ ਤਖਤੀਆਂ ਪਾ ਕੇ, ਚੋਲਾ ਜਿਹੜਾ ਸੀ ਸੇਵਾਦਾਰਾਂ ਦਾ ਪਾ ਕੇ, ਬਰਸ਼ਾ ਫੜ ਕੇ ਜਿਹੜੀ ਸੇਵਾ ਨਿਭਾਈ ਗਈ। ਦੂਸਰੀ ਸਜ਼ਾ ਜਿਹੜੀ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਮਿਲੀ ਹੈ, ਉਸ ਦੇ ਵਿੱਚ ਬਰਤਨ ਦੀ ਜਿਹੜੀ ਸਾਫ਼ ਸਫਾਈ, ਜੂਠੇ ਬਰਤਨਾਂ ਦੀ ਸਾਫ਼ ਸਫਾਈ ਹੈ, ਉਸ ਦੀ ਖਾਸ ਤਸਵੀਰਾਂ ਦਿਖਾਈਆਂ। ਤੀਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸੁਧਾਰ ਲਹਿਰ ਦੀ, ਜਿਨ੍ਹਾਂ ਵੱਲੋਂ ਕਿ ਬਾਥਰੂਮਾਂ ਦੀ ਸੇਵਾ ਸਜ਼ਾ ਜਿਹੜੀ ਲੱਗੀ ਹੈ ਉਸ ਦੀਆਂ ਖਾਸ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਦੇਖੋ ਕਿ ਨਿਮਾਣੇ ਸਿੱਖ ਦੇ ਵਾਂਗੂ ਜਿਹੜੀ ਜਿਹੜੀਆਂ ਨੇ ਉਹ Summer News ਤੇ ਪਲ ਪਲ ਦੀਆਂ ਸਾਂਝੀਆਂ ਕਰ ਰਹੇ ਹਾਂ।
ਸੋ ਬਿਲਕੁਲ ਲਗਾਤਾਰ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿਸ ਤਰ੍ਹਾਂ ਹੁਣ ਸੇਵਾਦਾਰ ਦੇ ਵੱਲੋਂ ਪਹਿਲਾਂ ਫਰਨੈਲ ਸੁੱਟਿਆ ਜਾ ਰਿਹਾ ਪੂਰੇ ਬਾਥਰੂਮ ਦੇ ਵਿੱਚ ਤੇ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਕਿਤੇ ਨਾ ਕਿਤੇ ਸਫਾਈ ਕੀਤੀ ਜਾ ਰਹੀ ਪੂਰੇ ਬਾਥਰੂਮ ਦੇ ਟਾਇਲਸ ਜਿਹੜੀ ਆ ਸਫਾਈ ਕੀਤੀ ਜਾ ਰਹੀ ਹੈਗੀ ਹੈ ਤੇ ਵਾਈਪਰ ਜਿਹੜੇ ਆ ਮਾਰੇ ਜਾ ਰਹੇ ਆ। ਇਸ ਤਰ੍ਹਾਂ ਲਗਾਤਾਰ ਵੱਖ-ਵੱਖ ਤੇ ਤੁਸੀਂ ਲਗਾਤਾਰ ਤਸਵੀਰਾਂ ਵੇਖ ਰਹੇ ਹੋ, ਕਿਉਂਕਿ ਲਗਾਤਾਰ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਦੇ ਵੱਲੋਂ ਬਾਥਰੂਮ ਸਾਫ਼ ਕਰਨ ਦੀ ਜਿਹੜੀ ਆ ਉਹ ਸੇਵਾ ਉਹ ਨਿਭਾਈ ਜਾ ਰਹੀ ਹੈਗੀ ਆ। ਤੁਹਾਨੂੰ ਦੱਸਦੀ ਪੂਰੇ ਪਹਿਲਾਂ ਉਹਨਾਂ ਨੇ ਫਰਸ਼ ਸਾਫ਼ ਕੀਤਾ ਸੀਗਾ ਪਹਿਲੇ ਫਰਨੈਲ ਦੇ ਨਾਲ ਤੇ ਹੁਣ ਜਿਹੜੇ ਟੂਟੀਆਂ ਉਹ ਜਿਹੜੀਆਂ ਸਾਫ਼ ਕੀਤੀ ਜਾ ਰਹੀ, ਟਾਈਲਾਂ ਜਿਹੜੀਆਂ ਉਹ ਸਾਫ਼ ਕੀਤੀ ਜਾ ਰਹੀ ਹੈਗੀ ਆ। ਸੋ ਬਿਲਕੁਲ ਲਗਾਤਾਰ ਤਸਵੀਰਾਂ ਵਿਖਾ ਰਹੇ ਆ, ਇੱਕ ਘੰਟੇ ਤੱਕ ਜਿਹੜੀ ਸੇਵਾ ਕੀਤੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਸਰਾਂ ਦੇ ਬਾਥਰੂਮ ਦੀ ਜਿਹੜੇ ਉਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਪਹਿਲਾਂ ਉਹਨੇ ਫਰਸ਼ ਸਾਫ਼ ਕੀਤਾ ਸੀਗਾ, ਪੋਚਾ ਲਾਇਆ ਸੀਗਾ, ਵਾਈਪਰ ਲਾਇਆ ਸੀਗਾ ਤੇ ਹੁਣ ਉਹਨਾਂ ਵੱਲੋਂ ਟੂਟੀਆਂ ਜਿਹੜੀਆਂ ਸਾਫ਼ ਕੀਤੀਆਂ ਨੇ। ਮੈਂ ਪਰੇਸ਼ਾਨ, ਮੇਰੇ ਨਾਲ ਮੇਰੇ ਸਹਿਯੋਗੀ ਮਾਨਵ ਦਾ ਸਮਰ ਅੰਮ੍ਰਿਤਸਰ।